ਹਾਂਜੀ ਲੋਕੋ ਜੀ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਮੈਂ Aman Cyprus ਤੋਂ ਤੇ ਮੈਂ ਸਵੇਰੇ ਸਵੇਰੇ ਪਹੁੰਚ ਗਈ ਸੀ ਗੋਰੀ ਬੀਬੀ ਦੇ ਘਰ। ਇਸ ਗੋਰੀ ਬੀਬੀ ਦੇ ਨਾਲ ਮੈਂ 14 ਸਾਲ ਰਹਿ ਕੇ ਆਈ ਸੀ ਇਸ ਘਰ, ਮਤਲਬ ਬੜੀਆਂ ਪੈਲਾਂ ਪਾ ਪਾ ਕੇ ਘੁੰਮਦੀ ਹੁੰਦੀ ਸੀ ਮੈਂ। ਹੋਰ ਬੜਾ ਗੋਰੀ ਬੀਬੀ ਦਾ ਘਰ ਚਮਕਾਇਆ ਲੋਕੋ ਜੀ, ਕਿਆ ਦੱਸਾਂ। ਇਹ ਸੀਟਿੰਗ ਰੂਮ 'ਚ ਤਾਂ ਮੈਂ ਪੂਰੀਆਂ ਪੈਲਾਂ ਪਾ ਪਾ ਕੇ ਘੁੰਮਦੀ ਹੁੰਦੀ ਸੀ। ਜਦੋਂ ਸ਼ਾਮ ਹੋ ਜਾਂਦੀ ਸੀ, ਕਦੇ ਚਾਹ ਉੱਥੇ ਬੈਠ ਕੇ ਪੀਣੀ, ਕਦੇ ਉੱਥੇ ਬੈਠ ਕੇ ਪੀਣੀ ਆ, ਹਨਾ। ਲੋਕਾਂ ਜੀ, ਟਾਈਮ ਟਾਈਮ ਦੀ ਗੱਲ ਹੁੰਦੀ। ਦੇਖੋ ਬੰਦੇ ਦਾ ਦਾਣਾ ਪਾਣੀ ਕਿੱਦਾਂ, ਕਿੱਥੇ ਨਾ ਕਿੱਥੇ ਬੰਦਾ, ਕਿਆ ਮੈਂ ਸੱਚੀ ਯਾਰ। ਚਲੋ ਛੱਡੋ ਲੋਕੋ ਜੀ, ਮੈਂ ਆਪਣੇ ਘਰ ਆ ਗਈ ਸੀ। ਫਿਰ ਮੈਂ ਹੁਣ ਘਰ ਆ ਕੇ ਆਪਣੇ ਕੱਪੜੇ ਕੁੱਪੜੇ ਚੇਂਜ ਕਰਨ ਲੱਗੀ ਸੀਗੀ ਤੇ ਫਿਰ ਮੈਂ ਆਪਣੇ ਲਈ ਬਣਾਈ ਹੈਗੀ ਚਾਹ, ਠੀਕ ਹੈ, ਤੇ ਵਿਦ ਟੋਸਟ ਤੇ ਥੋੜ੍ਹੀ ਜਿਹੀ ਪੰਜੀਰੀ ਸੀ। ਓ ਮਾਈ ਗੋਡ, ਹੁਣ ਤਾਂ ਮੇਰੀ ਪੰਜੀਰੀ ਵੀ ਮੁੱਕਣ ਵਾਲੀ ਆ, ਮੈਨੂੰ ਟੈਨਸ਼ਨ ਪੈ ਗਈ, ਮੈਂ ਕਿਆ ਖਾ ਕੇ ਜਾਇਆ ਕਰੂੰਗੀ। ਕਦੇ ਕਦੇ ਜਲਦੀ ਜਲਦੀ ਵਿੱਚ ਮੈਂ ਪੰਜੀਰੀ ਖਾ ਕੇ ਚਲ ਜਾਂਦੀ ਸੀ। ਚਲੋ ਛੱਡੋ ਲੋਕੋ ਜੀ, ਬਾਰਿਸ਼ ਵੀ ਇੰਨੀ ਹੋ ਗਈ ਸੀ ਨਾ, ਮੈਂ ਦੱਸ ਨਹੀਂ ਸਕਦੀ, ਬਹੁਤ ਜ਼ਿਆਦਾ ਬਾਰਿਸ਼ ਹੋ ਗਈ ਸੀ। ਤੁਹਾਨੂੰ ਬਲੀਵ ਕਰ ਸਕਦੇ, ਅੱਜ ਇੰਨੀ ਠੰਡ ਸੀ ਨਾ, ਮੈਂ ਪੰਜ ਜੋੜੇ ਜੁਰਾਬਾਂ ਦੇ ਪਾ ਕੇ ਗਈ, ਪੰਜ। ਪਤਾ ਨਹੀਂ ਕਿਉਂ ਮੈਨੂੰ ਸਵੇਰ ਦੀ ਠੰਡ ਲੱਗੀ ਜਾਂਦੀ ਸੀ। ਤੇ ਇੱਕ ਤਾਂ ਲੋਕੋ ਜੀ ਮੇਰਾ ਹੈਡ, ਸਤਿ ਸ਼੍ਰੀ ਅਕਾਲ ਆ ਗਏ ਨੂੰ ਮੈਂ ਪਹੁੰਚ ਗਈ ਸੀ। ਮੈਂ ਸਵੀਟ ਦਿੱਤੀ ਆਪਣੀਆਂ ਗੱਲਾਂ ਦੇ ਲਈ ਤੇ ਗੋਰੇ ਭਾਜੀ ਨੇ ਵੱਡੀ ਸਾਰੀ ਲਿਸਟ ਬਣਾ ਕੇ ਆ ਕੇ ਇਹਨੂੰ ਰੱਖੀ ਹੋਈ ਸੀ ਤੇ ਬੱਚਿਆਂ ਨੂੰ ਬਣਾਉਣੇ ਸੀਗੇ ਬਰਗਰ। ਤੇ ਮੈਂ ਕਿਹਾ ਚਲੋ ਫਿਰ ਬਰਗਰਾਂ ਦੀ ਫਰਮਾਇਸ਼ ਪੂਰੀ ਕਰ ਦਿੰਦੇ ਹਾਂ, ਹੈ ਨਾ। ਤੇ ਬਰਗਰ ਬਣਾਏ ਸੀਗੇ ਫਿਰ ਨਾਲ। ਫਿਰ ਮੈਂ ਕਿਹਾ ਚਲੋ ਫਿਰ ਬਰਗਰ ਤਾਂ ਬਣਾਉਣਾ ਹੀ ਆ, ਗੋਰੇ ਭਾਜੀ ਨੂੰ ਵੀ ਕੁਛ ਨਾ ਕੁਛ ਬਣਾ ਕੇ ਰੱਖ ਦਿੰਦੇ, ਉਹ ਵੀ ਫਿਰ ਫਰਿੱਜ ਢੋਊਗਾ ਵੀ ਇਹਨੇ ਕੁਛ ਬਣਾਇਆ ਨਹੀਂ ਮੇਰੇ ਲਈ, ਹੈ ਨਾ। ਚਲੋ ਉੱਦਾਂ ਕਹਿਣਾ ਤਾਂ ਹੈ ਨਾ, ਪਰ ਇੱਕ ਰਿਸਪੈਕਟ ਦੇ ਤੌਰ 'ਤੇ, ਕਿਉਂਕਿ ਮੇਰੀ ਤਾਂ ਇਹ ਨੌਕਰੀ ਆ, ਹੈ ਨਾ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਕਿ ਮੇਰੇ ਲਈ ਮੈਨੂੰ ਤਾਂ ਸਾਰੇ ਦੇਖਣੇ ਪੈਂਦੇ ਆ, ਹੈ ਨਾ ਲੋਕੋ ਜੀ। ਤੇ ਫਿਰ ਮੈਂ ਲੱਗੀ ਹਾਂ ਖਾਣਾ ਬਣਾਉਣ, ਬਸ ਗੱਲਾਂ ਬਾਤਾਂ ਕਰਕੇ ਸਾਰੀ ਦਿਹਾੜੀ ਬਸ। ਇੱਕ ਤਾਂ ਯਾਰ ਲੋਕੋ ਮੈਂ ਕਿਆ ਦੱਸਾਂ, ਮੈਂ ਸਵੇਰ ਦੀ ਸਾਜਰੇ ਦੀ ਉੱਠੀ ਹਾਂ ਨਾ, ਪਤਾ ਨਹੀਂ ਤਾਂ ਮੈਨੂੰ ਰੈਸਟ ਦੀ ਜ਼ਰੂਰਤ ਆ, ਪਤਾ ਨਹੀਂ ਮੇਰਾ ਹੈਡਏਕ ਇੰਨਾ ਹੁੰਦਾ ਨਾ, ਮੈਂ ਦੱਸ ਨਹੀਂ ਸਕਦੀ। ਤੇ ਮੈਂ ਘਰੋਂ ਸ਼ਕਰਕੰਦੀ ਬਣਾ ਕੇ ਲੈ ਗਈ ਸੀ, ਉਬਾਲ ਕੇ ਲੈ ਗਈ ਸੀ ਸੋਰੀ। ਤੇ ਕੱਲ੍ਹ ਮੈਂ ਬਰੋਕਲੀ ਲੈ ਕੇ ਗਈ ਸੀ, ਅੱਜ ਮੈਂ ਸ਼ਕਰਕੰਦੀ ਬਣਾ ਕੇ ਲੈ ਕੇ ਗਈ ਸੀ। ਤੇ ਮੈਂ ਹੁਣ ਪ੍ਰਪੇਅਰ ਕੀਤਾ ਹੈਗਾ ਕਿ ਐਵਰੀ ਡੇ ਕੁਛ ਨਾ ਕੁਛ ਬਣਾ ਕੇ ਲੈ ਜਾਇਆ ਕਰਨਾ ਮੈਂ, ਹੈ ਨਾ, ਉੱਥੇ ਖਾਣ ਨੂੰ ਜੋਬ 'ਤੇ, ਕਿਉਂਕਿ ਭੁੱਖ ਲੱਗ ਜਾਂਦੀ ਹੈ। ਤਾਂ ਉੱਥੇ ਬਥੇਰਾ ਕੁਛ ਹੁੰਦਾ, ਪਰ ਤੁਹਾਨੂੰ ਪਤਾ ਹੀ ਆ ਮੈਂ ਇੱਦਾਂ ਕਿਸੇ ਦਾ ਖਾਂਦੀ ਨਹੀਂ। ਚਲੋ ਬਰਗਰ ਬੱਚਿਆਂ ਦੇ ਬਣ ਕੇ ਰੈਡੀ ਹੋ ਗਏ ਸੀਗੇ। ਉਹ ਸੋਸ ਗੋਰੇ ਭਾਜੀ ਨੇ ਬਣਾਈ ਹੋਈ ਸੀਗੀ, ਪਤਾ ਨਹੀਂ ਕਿਹੜੀ ਸੋਸ ਸੀਗੀ, ਮੈਨੂੰ ਤਾਂ ਦੇਖ ਕੇ ਹੀ, ਚਲੋ ਕਿਆ ਕਰ ਸਕਦੇ ਹਾਂ ਨਾ, ਜਿੱਦਾਂ ਅਗਲਾ ਕਹਿੰਦਾ ਉੱਦਾਂ ਕਰ ਲਓ, ਬਸ ਗੱਲ ਖਤਮ। ਬਸ ਲੋਕੋ ਜੀ, ਫਿਰ ਮੈਂ ਸੋਚਿਆ, ਫਿਰ ਮੇਰੀ ਬੱਸ ਹੋ ਗਈ ਸੀ। ਫਿਰ ਮੈਂ ਸੋਚਿਆ ਮੈਂ ਗੋਰੇ ਭਾਜੀ ਨੂੰ ਮੈਸੇਜ ਕਰ ਦੇਵਾਂ ਕਿ ਗੋਰੇ ਭਾਜੀ, ਮੈਂ ਆਪਣੇ ਘਰ ਚੱਲੀ, ਕਿਉਂਕਿ ਮੇਰੀ ਸਿਹਤ ਠੀਕ ਨਹੀਂ ਹੈਗੀ। ਇੰਨਾ ਹੈਡਏਕ ਹੋ ਗਿਆ ਸੀਗਾ ਨਾ, ਬਹੁਤ ਜ਼ਿਆਦਾ। ਪਤਾ ਨਹੀਂ ਕਿਉਂ ਜਦੋਂ ਮੈਂ ਸ਼ੂਗਰ ਛੱਡ ਦਿੰਦੀ ਨਾ, ਇੱਦਾਂ ਹੀ ਹੁੰਦਾ। ਜਿੱਦਾਂ ਕੋਈ ਅਸੀਂ ਕੋਈ ਦੇਖਦੇ ਹਾਂ ਵੀਡੀਓ ਵਗੈਰਾ ਤੇ ਉਹ ਕਹਿੰਦੇ ਸ਼ੂਗਰ ਘੱਟ ਖਾਓ, ਇੱਦਾਂ ਕਰੋ, ਹੈ ਨਾ। ਜਦੋਂ ਮੈਂ ਸ਼ੂਗਰ ਛੱਡ ਦਿੰਦੀ, ਫਿਰ ਇਹ ਮੇਰੇ ਨਾਲ ਇਹ ਹੈਪਨਾਂ ਹੁੰਦੀਆਂ ਜਦ ਜਾਣੀਆਂ। ਮੈਨੂੰ ਤਾਂ ਸੱਚੀ ਡਰ ਲੱਗਦਾ ਰਹਿੰਦਾ ਆ ਕਿ ਕਿਹਦੀ ਬੰਦਾ ਸੁਣੇ, ਕਿਹਦੀ ਮੰਨੇ। ਮੈਂ ਇਸ ਕਰਕੇ ਬਲੀਵ ਜਿਹਾ ਨਹੀਂ ਕਰਦੀ, ਹੁਣ ਮੈਂ ਆਪਣੀ ਮਰਜ਼ੀ ਕਰਨ ਲੱਗ ਪਈ ਹਾਂ, ਮੈਂ ਸੱਚੀ ਗੱਲ ਦੱਸਾਂ, ਠੀਕ ਹੈ। ਉਹ ਕਰੋ, ਵੋ ਕਰੋ, ਹਾਂ ਦੱਸ ਨਹੀਂ ਸਕਦੀ, ਮੈਂ ਥੱਕ ਗਈ ਹਾਂ। ਤੇ ਬਸ ਫਿਰ ਮੈਂ ਸੋਚਦੀ ਰਹੀ ਵੀ ਮੈਸੇਜ ਕਰਾਂ ਜਾਂ ਨਾ ਕਰਾਂ, ਫਿਰ ਮੈਂ ਕਿਹਾ ਛੱਡ ਪਰੇ, ਹੁਣ ਅੱਧਾ ਦਿਨ ਤਾਂ, ਅੱਧੇ ਤੋਂ ਜ਼ਿਆਦਾ ਦਿਨ ਤਾਂ ਲੰਘ ਗਿਆ, ਹੈ ਨਾ। ਅਤੇ ਹੁਣ ਕਿਆ ਫਾਇਦਾ ਐਵੇਂ ਫਿਰ ਜੇ ਘੰਟੇ ਦੀ ਛੁੱਟੀ ਲਈ, ਐਵੇਂ ਕਿਆ ਫਾਇਦਾ, ਐਵੇਂ ਅਗਲੇ ਦਾ ਅਹਿਸਾਨ ਰਹਿਣਾ, ਕੋਈ ਰਹਿਣਾ ਹੀ ਆ ਫਿਰ ਐਵੇਂ, ਹੈ ਨਾ। ਫਿਰ ਆਪਣੀ ਵਾਈਫ ਨੂੰ ਵੀ ਫੋਨ ਕਰਕੇ ਦੱਸ ਦੇਣਾ, ਕਹਿਣਾ ਇਹ ਬਿਮਾਰ ਆ, ਉਹ ਚੱਲ ਗਈ, ਹੈ ਨਾ, ਕਿਆ ਫਾਇਦਾ। ਮੈਂ ਕਿਹਾ ਚਲੋ ਥੋੜ੍ਹਾ ਟਾਈਮ ਹੋਰ ਕੱਟ ਲਓ, ਘੰਟਾ ਦੋ ਘੰਟਾ, ਜਿੱਥੇ ਸਵੇਰ ਦੇ ਕੰਮ ਕਰਦੇ ਆ ਲੋਕੋ ਜੀ। ਤਾਂ ਕਰਕੇ ਫਿਰ ਬਸ ਮੈਂ ਇੱਦਾਂ ਹੀ ਟਾਈਮ ਪਾਸ ਕੀਤਾ ਹੈਗਾ ਆ। ਹੋਰ ਕਿਆ ਦੱਸਾਂ। ਬਸ ਲੋਕੋ ਜੀ, ਹੁਣ ਮੇਰਾ ਕੰਮ ਖਤਮ ਹੋ ਗਿਆ ਹੈਗਾ ਆ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਟਾਸਕ ਪੂਰੇ ਹੋ ਗਏ ਹੈਗੇ ਆ। ਚਲੋ ਠੀਕ ਹੈ ਲੋਕੋ ਜੀ, ਫਿਰ ਮੈਂ ਕੱਲ੍ਹ ਮਿਲੂੰਗੀ, ਠੀਕ ਹੈ। ਜਦ ਤੱਕ ਦੇ ਲਈ ਬਾਏ ਬਾਏ। ਮੇਰੀ ਵੀ ਬਸ ਹੋ ਗਈ ਬੋਲ ਬੋਲ ਕੇ।